ਸਤਿ ਸ਼੍ਰੀ ਅਕਾਲ ਸਾਰੇ ਪੰਜਾਬ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਅੱਜ 5 ਫਰਵਰੀ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਾਂਗੇ, ਮੌਸਮ ਕਿਸ ਤਰ੍ਹਾਂ ਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਜ਼ਰੂਰ ਕਰ ਲਿਓ। ਚਲੋ ਅੱਗੇ ਵੀਡੀਓ ਵੱਲ। ਹੁਣ ਤੁਸੀਂ 5 ਫਰਵਰੀ ਪੰਜਾਬ ਦੇ ਸਵੇਰ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਜ਼ਿਆਦਾਤਰ ਇਲਾਕੇ ਧੁੰਦ ਦੇਖਣ ਨੂੰ ਮਿਲ ਰਹੀ ਹੈ। ਕਈ ਇਲਾਕੇ 'ਚ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਰਹੀ ਹੈ, ਕਈ ਇਲਾਕੇ 'ਚ ਥੋੜ੍ਹੀ ਦਰਮਿਆਨੀ ਧੁੰਦ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਜ਼ਿਆਦਾਤਰ ਇਲਾਕਿਆਂ 'ਚ ਆਪਾਂ ਨੂੰ ਧਰਤੀ 'ਤੇ ਹੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਥੋੜ੍ਹੇ ਬਹੁਤੇ ਇਲਾਕੇ 'ਚ ਉੱਪਰ ਵੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਬਾਕੀ ਆਉਂਦੇ ਇਹ ਕਰੀਬਨ 11-12 ਤੱਕ ਸਾਰੇ ਪੰਜਾਬ 'ਚ ਧੁੰਦ ਸਾਫ਼ ਹੋ ਜੂਗੀ ਤੇ ਆਪਾਂ ਨੂੰ ਤਿੱਖੀ ਧੁੱਪ ਦੇਖਣ ਨੂੰ ਮਿਲੂਗੀ ਸਾਰੇ ਪੰਜਾਬ ਦੇ ਇਲਾਕਿਆਂ ਵਿੱਚ 11-12 ਦੇ ਕਰੀਬ। ਥੋੜ੍ਹੇ ਬਹੁਤੇ ਇਲਾਕੇ 'ਚ 1 ਵਜੇ ਤਾਈਂ ਵੀ ਰਹਿ ਸਕਦੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਸੰਘਣੀ ਧੁੰਦ ਵੀ ਬਣੀ ਹੋਈ ਹੈ ਕਈ ਇਲਾਕਿਆਂ ਵਿੱਚ। ਬਾਕੀ ਮੈਂ ਗੱਲ ਕਰੀਏ ਕਿਹਨਾਂ ਇਲਾਕੇ 'ਚ ਸੰਘਣੀ ਧੁੰਦ ਬਣੀ ਹੋਈ ਹੈ। ਆਪਣੇ ਪੰਜਾਬ ਦੇ ਆਹ ਇਲਾਕੇ ਹੋ ਗਏ: ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਲੁਧਿਆਣਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ ਦੇ ਕੁਛ ਭਾਗ ਹੋ ਗਏ, ਕੁਛ ਭਾਗ ਜਲੰਧਰ ਦੇ ਹੋ ਗਏ। ਇਹਨਾਂ ਇਲਾਕਿਆਂ 'ਚ ਆਪਾਂ ਨੂੰ ਸੰਘਣੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਕਾਫੀ ਜ਼ਿਆਦਾ ਸੰਘਣੀ ਧੁੰਦ ਵੀ ਦੇਖਣ ਨੂੰ ਮਿਲ ਰਹੀ ਹੈ ਆਪਣੇ ਆਹ ਭਾਗਾਂ ਵਿੱਚ, ਮਾਨਸਾ, ਸੰਗਰੂਰ, ਪਟਿਆਲੇ ਦੇ। ਤੇ ਇਹਨਾਂ ਇਲਾਕੇ 'ਚ ਥੋੜ੍ਹੀ ਜਿਹੀ ਲੇਟ ਧੁੰਦ ਵੀ ਹਟ ਸਕਦੀ ਹੈ 1 ਵਜੇ ਦੇ ਕਰੀਬ, 12 1 ਵਜੇ ਦੇ ਕਰੀਬ। ਬਾਕੀ ਪੰਜਾਬ ਦੇ ਕਈ ਇਲਾਕਿਆਂ 'ਚ 10 ਕੁ ਵਜੇ ਦੇ ਕਰੀਬ ਵੀ ਧੁੱਪ ਦੇਖਣ ਨੂੰ ਮਿਲੂਗੀ। ਬਾਕੀ ਆਪਾਂ ਗੱਲ ਕਰੀਏ ਮੀਂਹ ਦੀ, ਜਿਹੜਾ ਆਪਣਾ ਸਿਸਟਮ ਮੀਂਹ ਦੀ ਕਾਰਵਾਈਆਂ ਦੇ ਰਿਹਾ ਸੀ, ਉਹ ਸਿਸਟਮ ਹੁਣ ਅਗਾਂਹ ਨੂੰ ਗੁਜ਼ਰ ਚੁੱਕਾ ਹੈ। ਹੁਣ ਅੱਜ ਮੀਂਹ ਦੇ ਕੋਈ ਵੀ ਅਸਰ ਨਹੀਂ ਹਨ ਪੰਜਾਬ ਦੇ ਕਿਸੇ ਵੀ ਇਲਾਕੇ ਵਿੱਚ। ਬਾਕੀ ਹੁਣ ਆਉਣ ਵਾਲੇ ਦਿਨਾਂ 'ਚ ਵੀ ਆਪਣਾ ਮੌਸਮ ਸਾਫ਼ ਦੇਖਣ ਨੂੰ ਮਿਲੂਗਾ ਤੇ ਆਉਣ ਵਾਲੇ ਦਿਨਾਂ 'ਚ ਵੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਤੇ ਅੱਜ ਰਾਤ ਨੂੰ ਵੀ ਹੋ ਸਕਦਾ ਕਈ ਇਲਾਕੇ 'ਚ ਧੁੰਦ ਦੇਖਣ ਨੂੰ ਮਿਲੇ। ਬਾਕੀ ਹੁਣ ਮੀਂਹ ਦੇ ਕੋਈ ਵੀ ਅਸਾਰ ਨਹੀਂ ਹਨ। ਬਾਕੀ ਅੱਜ ਧੁੱਪ ਕਾਫੀ ਵਧੀਆ ਦੇਖਣ ਨੂੰ ਮਿਲੇਗੀ, ਠੰਡ ਤੋਂ ਵੀ ਰਾਹਤ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਦੇ ਕਈ ਇਲਾਕਿਆਂ ਵਿੱਚ। ਬਾਕੀ ਅੱਜ ਵੀ ਨਹੀਂ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਦੇ ਅਸਾਰ ਬਣਦੇ ਹਨ ਤਾਂ ਵੀਡੀਓ ਬਣਾਉਂਗਾ, ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।